ਸਿਰਾ ਲਾ ਗਿਆ ਮੂਸੇ ਵਾਲਾ। ਓਏ ਪਹਿਲਾਂ ਤਾਂ ਮੂਸੇ ਵਾਲੇ ਦਾ ਨਵਾਂ ਗਾਣਾ ਸੁਣ ਲਓ, LOCK। ਤੇ ਹੁਣ ਮੂਸੇ ਵਾਲੇ ਨੂੰ ਜਿਉਂਦਾ ਰਹੇ ਤਾਂ ਕਹਿ ਨਹੀਂ ਸਕਦੇ, ਮੂਸੇ ਵਾਲਾ ਅਮਰ ਹੋ ਜੇ, ਇਸ ਗੱਲ ਦੀ ਦੁਆ ਕਰਦੇ ਆ। ਤੇ ਇਹ ਗਾਣਾ ਸੁਣ ਕੇ ਮੈਂ ਕਹਿਣਾ ਕੀ ਆ, ਤਬੀਅਤ ਖੁਸ਼ ਹੋ ਗਈ। ਪਰ ਇਸ ਗਾਣੇ ਦੇ ਜਿਹੜੇ ਇਬਾਰਤ ਲਿਖੀ ਹੋਈ ਆ, ਉਹਨੂੰ ਦਿਮਾਗ 'ਚ ਰੱਖ ਕੇ ਗਾਣਾ ਸਮਝਿਓ ਜ਼ਰੂਰ, ਇਹਦੀ ਪਿਕਚਰਾਈਜ਼ੇਸ਼ਨ ਨੂੰ ਇਗਨੋਰ ਕਰ ਦਿਓ, ਕਿਉਂਕਿ ਥੋੜ੍ਹੀ ਜਿਹੀ ਕਮੀ ਜਿਹੜੀ ਇਸ ਗਾਣੇ ਦੀ ਪਿਕਚਰਾਈਜ਼ੇਸ਼ਨ ਦੇ ਵਿੱਚ ਰੱਖੀ ਗਈ ਆ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਮੂਸੇ ਵਾਲੇ ਦੀ ਟੀਮ ਨੂੰ, ਠੀਕ ਆ, ਤੁਸੀਂ ਗਾਣਾ ਰਿਲੀਜ਼ ਜ਼ਰੂਰ ਕਰਤਾ, ਪਰ ਇਸ ਗਾਣੇ ਦੇ ਬੋਲਾਂ ਨੂੰ ਮੇਲ ਖਾਂਦੀ ਵੀਡੀਓ ਬਣਾ ਕੇ ਜੇ ਕਿਤੇ ਪੇਸ਼ ਕਰਦੇ ਹੋ ਨਾ, ਇਹ ਗਾਣਾ ਇਦੋਂ ਵੀ ਵੱਧ ਚੱਲਣਾ। ਹੁਣ ਵੀ ਬੜਾ ਕੀ ਆ ਤੇਜ਼ੀ ਨਾਲ ਚੱਲ ਰਿਹਾ। ਪਰ ਮੂਸੇ ਵਾਲੇ ਦੀ ਜਿਹੜੀ ਯਾਰ ਗੱਲ ਕਹਿਣ ਦਾ ਮਕਸਦ ਸੀ, ਉਹ ਬੰਦਾ ਕੀ ਆ ਆਖਰੀ ਟਾਈਮ 'ਚ ਜਿਹੜੇ ਰਾਹਾਂ ਤੇ ਤੁਰੇ ਨੌਜਵਾਨਾਂ ਕਰਕੇ ਜਿਹੜੇ ਰਾਹ ਤੇ ਕੀ ਆ ਚਲਿਆ ਗਿਆ ਤੇ ਸਾਥੋਂ ਕੀ ਆ ਵਿਛੜ ਗਿਆ, ਉਹਨਾਂ ਰਾਹਾਂ ਤੋਂ ਪੁੱਤਾਂ ਨੂੰ ਮੋੜਨ ਦਾ ਸਬੱਬ ਬਣ ਸਕਦਾ ਇਹ ਗਾਣਾ। ਮੈਂ ਤਾਂ ਹੀ ਕਹਿਣਾ ਪਹਿਲਾਂ ਗਾਣਾ ਸੁਣ ਲਿਓ, ਫਿਰ ਮੇਰੀ ਗੱਲ ਤੇ ਮੁੜ ਕੇ ਕੀ ਆ ਮੇਰੀ ਗੱਲ ਨੂੰ ਸੁਣਿਓ, ਕਿਉਂਕਿ ਪਹਿਲੇ ਦੋ ਸਟੈਂਜੇ 'ਚ ਮੂਸੇ ਵਾਲਾ ਜਿਹੜੀ ਗੱਲ ਕਰਦਾ ਨਾ, ਉਹ ਇਸ ਰਾਹ ਤੇ ਤੁਰਨ ਵਾਲੇ ਜਿਹੜੇ ਨੌਜਵਾਨਾਂ ਦੀ ਸੋਚ ਦੇ ਹਾਣ ਦਾ ਹੋ ਕੇ ਮੇਲ ਖਾ ਕੇ ਗੱਲ ਕਰਦਾ। ਪਰ ਅਖੀਰ ਜਿਹੜਾ ਕਰਕਸ ਕੱਢਦਾ, ਨਿਚੋੜ ਕੱਢਦਾ ਤੀਜੇ ਸਟੈਂਜੇ ਦੇ ਵਿੱਚ, ਬਾ ਕਮਾਲ ਆ ਯਾਰ। ਉਹ ਗਾਣੇ ਨੂੰ ਜੇ ਮੈਂ ਕਹਿਣਾ ਅੱਜ ਦਾ ਨੌਜਵਾਨ ਉਸ ਰਾਹਾਂ ਤੇ ਤੁਰਨ ਵਾਲਾ ਜਿਹੜੇ ਗੈਂਗਸਟਰ ਬਣਨ ਵਾਸਤੇ ਕੀ ਉਹਨਾਂ ਚੀਜ਼ਾਂ ਤੋਂ ਮੋਟੀਵੇਟ ਹੋ ਰਹੇ ਆ ਨਾ, ਉਹਨਾਂ ਚੀਜ਼ਾਂ ਨੂੰ ਜੇ ਉਹ ਸੁਣਨ ਤੇ ਸਮਝਣ ਇਸ ਗਾਣੇ ਦੇ ਵਿੱਚੋਂ। ਕਹਿੰਦਾ ਕੀ ਆ ਮੂਸੇ ਵਾਲਾ ਅਖੀਰਲੇ ਸਟੈਂਜੇ 'ਚ? ਕਹਿੰਦਾ ਜਦੋਂ ਵੈਰ ਵੱਟੇ ਹੁੰਦੇ ਫਿਰ ਜੇਲ੍ਹਾਂ ਹੀ ਹੁੰਦੀਆਂ ਨੇ, ਨਾ ਛੁੱਟੀਆਂ ਮਿਲਦੀਆਂ ਨੇ ਨਾ ਵੇਲਾਂ ਹੀ ਹੁੰਦੀਆਂ ਨੇ। ਚੁੱਲੇ ਘਾਹ ਉੱਗਦੇ ਨੇ, ਖੂੰਜੇ ਜਾਲੇ ਲੱਗਦੇ ਨੇ, ਜਦੋਂ ਝਾਕੇ ਖੁੱਲ੍ਹਦੇ ਨੇ ਘਰੇ ਤਾਲੇ ਲੱਗਦੇ ਨੇ। ਘਰਾਂ 'ਚ ਤਾਲੇ ਲੱਗ ਜਾਂਦੇ ਆ, ਚੁੱਲ੍ਹਿਆਂ 'ਚ ਘਾਹ ਉੱਗਿਆ। ਜੇ ਕਿਤੇ ਇਸ ਗਾਣੇ ਦੀ ਪਿਕਚਰਾਈਜ਼ੇਸ਼ਨ ਦੇ ਵਿੱਚ ਮੈਂ ਕਹਿਣਾ ਉਹਨਾਂ ਗੈਂਗਸਟਰਾਂ ਨੂੰ ਦਿਖਾ ਦਿੰਦੇ, ਉਹਨਾਂ ਦੇ ਘਰਾਂ 'ਚ ਉੱਗਿਆ, ਚੁੱਲ੍ਹਿਆਂ 'ਚ ਉੱਗਿਆ ਘਾਹ ਦਿਖਾ ਦਿੰਦੇ, ਉਹਨਾਂ ਦੇ ਬਿਲਕਦੇ ਮਾਂ ਪਿਓ ਦਿਖਾ ਦਿੰਦੇ ਨਾ, ਸ਼ਾਇਦ ਕੁਝ ਪੁੱਤਾਂ ਦੇ ਕੀ ਆ ਖਾਨੇ 'ਚ ਗੱਲ ਪੈ ਜਾਂਦੀ। ਕਿਉਂਕਿ ਗਾਣਾ ਬੜੀ ਵੱਡੀ ਮੱਤ ਆ ਯਾਰ। ਹੁਣ ਇਹ ਗਾਣੇ ਦੀ ਸ਼ੁਰੂਆਤ ਕਿੱਥੋਂ ਹੁੰਦੀ ਆ? ਕਹਿੰਦਾ ਕੀ ਆ? ਕਹਿੰਦਾ ਧੱਕੇ ਨਾਲ ਦੱਬਿਆ ਕੋਈ ਕਿੰਨਾ ਚਿਰ ਝੁਕਦਾ ਹੈ, ਫਿਰ ਡਾਂਗ ਤੋਂ ਸ਼ੁਰੂ ਹੁੰਦਾ, ਘੋੜੇ ਤੇ ਮੁੱਕਦਾ ਹੈ। ਘੋੜਾ ਕਿਹੜਾ? ਅਸਲੇ ਵਾਲੇ ਘੋੜੇ ਦੀ ਗੱਲ ਕੀਤੀ ਗਈ ਆ। ਤੇ ਮੂਸੇ ਵਾਲੇ ਨੂੰ ਪਿਆਰ ਕਰਨ ਵਾਲੇ ਜਿਹੜੇ ਟੀਨੇਜਰ ਆ, ਉਹਨਾਂ ਨੂੰ ਬੇਨਤੀ ਕਰਦਾ, ਅਗਲੀ ਗੱਲ ਸੁਣਿਓ। ਕਹਿੰਦਾ ਐਡਵਾਈਸ ਆ ਉਹਨਾਂ ਨੂੰ ਜੋ ਸਾਡੇ ਬਾਹਲੇ ਲੱਗਦੇ ਨੇ। ਮਤਲਬ ਜਿਹੜੇ ਕੀ ਆ ਪਿਆਰ ਕਰਦੇ ਹੋ, ਉਹਨਾਂ ਵਾਸਤੇ ਐਡਵਾਈਸ ਆ। ਕੀ ਐਡਵਾਈਸ ਆ? ਕਹਿੰਦਾ ਐਡਵਾਈਸ ਆ ਉਹਨਾਂ ਨੂੰ ਜਿਹੜੇ ਸਾਡੇ ਬਾਹਲੇ ਲੱਗਦੇ ਨੇ, ਜਦੋਂ ਝਾਕੇ ਖੁੱਲ੍ਹਦੇ ਨੇ ਘਰੇ ਤਾਲੇ ਲੱਗਦੇ ਨੇ। ਝਾਕੇ ਦਾ ਮਤਲਬ ਕੀ ਆ? ਜਦੋਂ ਝੇਪ ਚੱਕੀ ਜਾਂਦੀ ਆ। ਹੁਣ ਇਸ ਗਾਣੇ ਦੀ ਜਿਹੜੀ ਪਿਕਚਰਾਈਜ਼ੇਸ਼ਨ ਆ, ਉਹਨੂੰ ਇਗਨੋਰ ਕਰਨਾ ਬਹੁਤ ਜ਼ਰੂਰੀ ਆ ਦੋਸਤੋ। ਜੇ ਗੱਲ ਨਾਲ ਸਹਿਮਤ ਹੋਏ, ਪਹਿਲਾਂ ਪਿਕਚਰਾਈਜ਼ੇਸ਼ਨ ਦੇਖਿਓ, ਗਾਣੇ ਦੀ ਇਬਾਰਤ ਸੁਣਿਓ ਤੇ ਕੀ ਆ ਮੈਂ ਕਹਿਣਾ ਫੇਰ ਮੈਚ ਕਰਕੇ ਦੇਖਿਓ। ਇੱਕ ਪਿਓ ਆਪਦੇ ਪੁੱਤ ਨੂੰ ਜਾ ਕੇ ਹੱਲਾਸ਼ੇਰੀ ਦਾ ਕੇ ਮੱਚਦੀ ਅੱਗ ਦੇ ਵਿੱਚ ਜਾਂ ਲੜਾਈ ਦੇ ਵਿੱਚ ਕੀ ਅੱਗ ਧੱਕ ਦੂਗਾ ਕੋਈ ਪਿਓ? ਕਦੇ ਵੀ ਨਹੀਂ ਧੱਕਦਾ। ਇਸ ਗਾਣੇ ਦੀ ਪਿਕਚਰਾਈਜ਼ੇਸ਼ਨ ਜਿਹੜਾ ਚੀਜ਼ ਦਰਸਾ ਰਹੀ ਆ, ਪਰ ਇਸ ਗਾਣੇ ਦੀ ਇਬਾਰਤ ਉਹ ਚੀਜ਼ ਨਹੀਂ ਦਰਸਾ ਰਹੀ ਯਾਰ। ਇਸ ਕਰਕੇ ਮੈਂ ਬੇਨਤੀ ਕਰਦਾ ਮੂਸੇ ਵਾਲੇ ਦੀ ਟੀਮ ਨੂੰ, ਇਸ ਗਾਣੇ ਨੂੰ ਹੁਣ ਠੀਕ ਆ ਤੁਹਾਡਾ ਗਾਣਾ ਚੱਲ ਰਿਹਾ, ਪਰ ਇਸ ਗਾਣੇ ਦੀ ਅਸਲ ਜਿਹੜੀ ਤਸੀਰ ਆ ਉਹਨੂੰ ਸਮਝ ਕੇ ਦੁਬਾਰਾ ਪਿਕਚਰਾਈਜੇਸ਼ਨ ਦੁਬਾਰੇ ਰਿਲੀਜ਼ ਕਰ ਦਿਓ ਇਹ ਗਾਣਾ ਤੇ ਦੁਬਾਰੇ ਪਿਕਚਰਾਈਜੇਸ਼ਨ ਜਿਹੜੀ ਕੀ ਆ ਇਸ ਗਾਣੇ ਨਾਲ ਮੈਚ ਕਰਦੀ ਹੋਵੇ, ਉਹਨਾਂ ਕੀ ਆ ਨੌਜਵਾਨਾਂ ਦੇ ਘਰ ਜ਼ਰੂਰ ਦਿਖਾ ਦਿਓ ਜਿਨ੍ਹਾਂ ਦੇ ਚੁੱਲ੍ਹਿਆਂ 'ਚ ਘਾਹ ਉੱਗਿਆ ਆ ਜਾਂ ਜੇਲ੍ਹਾਂ 'ਚ ਬੈਠੇ ਆ ਜਿਨ੍ਹਾਂ ਨੂੰ ਬੇਲਾਂ ਨਹੀਂ ਮਿਲਦੀਆਂ। 1200 ਦੇ ਕਰੀਬ ਨੌਜਵਾਨ ਸੀ ਜਿਹੜਾ ਮਾਝੇ ਏਰੀਏ ਦਾ, ਦੋ ਜ਼ਿਲ੍ਹਿਆਂ ਦਾ, ਗੁਰਦਾਸਪੁਰ, ਅੰਮ੍ਰਿਤਸਰ ਸਾਈਡ ਦਾ, ਜਿਹੜਾ ਕੀ ਹੈ ਇੱਕ ਇੰਸਟਾਗ੍ਰਾਮ ਦੇ ਥਰੂ ਇੱਕ ਪੇਜ ਨਾਲ ਜੁੜ ਕੇ ਸਾਰੇ ਤਿਆਰ ਹੋਏ ਬੈਠੇ ਸੀ ਇਹਨਾਂ ਰਾਹਾਂ ਤੇ ਤੁਰਨ ਵਾਸਤੇ। ਯਾਰ ਜਿਹੜਾ ਪਿੱਛੇ ਜਿਹੇ ਕੀ ਆ ਟਰੇਸ ਆਊਟ ਹੋਇਆ ਸੀ, ਪੁਲਿਸ ਦਾ ਅਖਬਾਰਾਂ ਦੇ ਵਿੱਚ ਵੀ ਲੱਗ ਗਈ ਸੀ ਤੇ ਪੁਲਿਸ ਉਹਨਾਂ ਜਵਾਕਾਂ ਨੂੰ ਜਾ ਜਾ ਕੇ, 1200 ਜਵਾਕ ਜਿਹੜੇ ਜੁੜੇ ਹੋਏ ਆ, ਅਜੇ ਅਪਰਾਧ ਕੀਤਾ ਨਹੀਂ ਪਰ ਤਿਆਰ ਬੈਠੇ ਸੀ, ਹੱਥਾਂ 'ਚ ਘੋੜੇ ਚੱਕਣ ਵਾਸਤੇ ਤਿਆਰ ਬੈਠੇ ਸੀ। ਉਹਨਾਂ ਜਵਾਕਾਂ ਨੂੰ ਮੋੜਨ ਵਾਸਤੇ ਇਸ ਗਾਣੇ ਦੀ ਅਸਲ ਤਸੀਰ ਨੂੰ ਸਮਝ ਕੇ ਲੋਕਾਂ 'ਚ ਪ੍ਰਚਾਰਨਾ ਬਹੁਤ ਜ਼ਰੂਰੀ ਆ। ਹੁਣ ਪੁਲਿਸ ਉਹਨਾਂ 1200 ਨੌਜਵਾਨਾਂ ਨੂੰ ਇਕੱਠੇ ਕਰ ਕਰਕੇ ਉਹਨਾਂ ਨੂੰ ਸਮਝਾਉਣ ਤੇ ਲੱਗੀ ਹੋਈ ਆ ਕਿ ਯਾਰ ਇਹ ਰਸਤੇ ਦੇ ਉੱਤੇ ਐਂਡ ਰਿਜ਼ਲਟ ਕੀ ਨਿਕਲਦੇ ਆ। ਇਸੇ ਕਰਕੇ ਮੂਸੇਵਾਲੇ ਦਾ ਐਂਡ ਰਿਜ਼ਲਟ ਅਸੀਂ ਜਾਣਦੇ ਆ। ਜੇ ਕਿਤੇ ਇਸ ਗਾਣੇ ਦੀ ਤਸੀਰ ਜਿਹੜੀ ਹੈਗੀ ਆ ਉਹਨੂੰ ਕਿਤੇ ਪੰਜਾਬ ਦੇ ਉਹ ਨੌਜਵਾਨ ਸਮਝ ਜਾਂਦੇ ਜਿਨ੍ਹਾਂ ਨੇ ਮੂਸੇਵਾਲੇ ਨੂੰ ਕੀ ਆ ਕਤਲ ਕੀਤਾ, ਸ਼ਾਇਦ ਮੂਸੇਵਾਲਾ ਵੀ ਸਾਡੇ ਵਿੱਚ ਹੁੰਦਾ। ਹੋਰ ਵੀ ਜਿਹੜੇ ਮਾਵਾਂ ਦੇ ਪੁੱਤ ਅੱਜ ਕੀ ਆ ਸਾਡੇ ਤੋਂ ਵਿਛੜ ਰਹੇ ਆ ਇਸੇ ਗਨ ਕਲਚਰ ਕਰਕੇ, ਉਸ ਕਲਚਰ ਨੂੰ ਠੱਲ੍ਹ ਪਾਉਂਦਾ ਹੋਇਆ ਇਹ ਗਾਣਾ ਬਾਕਮਾਲ ਲਿਖਿਆ। ਇਸੇ ਕਰਕੇ ਮੈਂ ਫੇਰ ਕਹਿਣਾ, ਜੇ ਸਹਿਮਤ ਹੋਏ ਤਾਂ ਇਸ ਗਾਣੇ ਦੀ ਦੁਬਾਰਾ ਪਿਕਚਰਾਈਜੇਸ਼ਨ ਬਣਾ ਕੇ ਦੁਬਾਰਾ ਫੇਰ ਰਿਲੀਜ਼ ਕਰ ਦਿਓ। ਮੈਂ ਇੱਕ ਬੇਨਤੀ ਕਰਦਾ ਤੇ ਤੁਸੀਂ ਵੀ ਜੇ ਇਸ ਗੱਲ ਨਾਲ ਸਹਿਮਤ ਹੋ ਤਾਂ ਕਮੈਂਟ ਕਰਿਓ ਤੇ ਸ਼ੇਅਰ ਕਰਿਓ ਕਿ ਮੂਸੇਵਾਲੇ ਨੂੰ ਜਿਉਂਦਾ ਰਹੇ ਦੀ ਅਸੀਸ ਤਾਂ ਨਹੀਂ ਦੇ ਸਕਦੇ, ਪਰ ਮੂਸੇਵਾਲਾ ਅਮਰ ਰਹੇ ਇਹ ਜ਼ਰੂਰ ਕਹਿਣੇ ਆ ਤੇ ਉਹਨੂੰ ਇਨਸਾਫ ਮਿਲੇ ਇਹ ਵੀ ਗੱਲ ਕਹਿਣੇ ਆ। ਤੇ ਉਹਨਾਂ ਰਾਹਾਂ ਤੇ ਤੁਰਨ ਵਾਲੇ ਨੌਜਵਾਨਾਂ ਨੂੰ ਵੀ ਇਹੀ ਕਹਿਣੇ ਆ ਕਿ ਇਹਨਾਂ ਰਾਹਾਂ ਦਾ ਰਿਜ਼ਲਟ ਆ ਜਿਹੜਾ ਉਹੀ ਮੂਸੇਵਾਲਾ ਦੱਸ ਕੇ ਗਿਆ ਕਿ ਜਦੋਂ ਝਾਕੇ ਖੁੱਲ੍ਹਦੇ ਨੇ, ਜਦੋਂ ਝੇਪ ਚੱਕ ਦਿੰਦੇ ਹੋ, ਜਦੋਂ ਇਹਨਾਂ ਨੂੰ ਤੁਰ ਪੈਂਦੇ ਹੋ, ਫਿਰ ਘਰਾਂ 'ਚ ਤਾਲੇ ਲੱਗਦੇ ਆ, ਮਾਵਾਂ ਵਿਲਕਦੀਆਂ, ਪਿਓ ਵੀ ਵਿਲਕਦੇ ਆ, ਸਿਵਿਆਂ ਦੇ ਰੱਖ ਜਾ ਕੇ ਕੀ ਆ ਇਹ ਰਾਹ ਮੁੱਕਦੇ ਆ, ਹੋਰ ਇਹਦਾ ਕੋਈ ਹੱਲ ਨਹੀਂ, ਜਾਂ ਜੇਲ੍ਹਾਂ ਦੇ ਵਿੱਚ ਫਿਰ ਕੀ ਆ ਮੁੱਕ ਜਾਂਦੇ ਆ। ਤੇ ਅਖੀਰ 'ਚ ਮੈਂ ਇਹੀ ਕਹਿਣਾ ਕਿ ਮੂਸੇਵਾਲਾ ਅਮਰ ਰਹੇ।